ਵੈਸੇ ਤਾਂ ਭਈ ਇਹ ਪਾਪ ਆ, ਕਿਉਂਕਿ ਤੁਸੀਂ ਦੇ ਆਪਣੇ ਸੁੱਖ ਵਾਸਤੇ, ਆਪਣੇ ਸੁੱਖਾਂ ਵਾਸਤੇ ਦੂਸਰੇ ਜੀਵ ਜੰਤ ਨੂੰ ਮਾਰਦੇ ਪਿਓ, ਤਾਂ ਕਰਤਾਰ ਦੇ ਭਾਣੇ 'ਚ ਤੁਸੀਂ ਵਿਘਨ ਪਾ ਰਹੇ ਹੋ। ਇਹ ਨਹੀਂ ਹੋਣਾ ਚਾਹੀਦਾ। ਇਹ ਦੁਨੀਆਦਾਰ ਤੇ ਕਰ ਲੈਣ, ਜਿਉਂ ਜਿਉਂ ਮਹਾਂਪੁਰਸ਼ ਉੱਚਾ ਜਾਂਦਾ ਉਹ ਬਿਲਕੁਲ ਇਹੋ ਜਿਹੀ ਚੀਜ਼ਾਂ ਨਹੀਂ ਕਰਦਾ। ਆਪਣੇ ਭਾਵੇਂ ਉਹ ਸੱਪ ਵੀ ਸਿਰ 'ਤੇ ਚੜ੍ਹ ਜਾਂਦਾ ਤਾਂ ਵੀ ਉਹ ਕਿਸੇ ਨੂੰ ਨਹੀਂ ਕੁਛ ਕਰਦਾ। ਭਾਣੇ 'ਚ ਰਹਿਣਾ ਜਿਹੜਾ ਹੈ ਨਾ, ਉਹ ਬਹੁਤ ਉੱਚਾ ਹੈ। ਜਿਹੜਾ ਆਤਮਦਰਸ਼ੀ ਬੰਦਾ ਆ ਉਹ ਐਸੇ ਕੰਮ ਨਹੀਂ ਕਰਦਾ। ਭਾਣੇ ਜਾਂਦਾ ਵੀ ਮੈਂ ਪਰਮਾਤਮਾ ਨੇ ਮੱਛਰ ਬਣਾਇਆ ਤੇ ਮੈਂ ਕਿਉਂ ਉਹਨੂੰ ਮਾਰਾਂ, ਆਪਣੀ ਜੂਨੀ ਭੋਗ ਕੇ ਫਿਰ ਅਗਾਂਹ ਜਾਏਗਾ। ਕਿਸੇ ਨੂੰ ਮਾਰਨਾ, ਦੂਸਰਾ ਉਹਦੀ ਜ਼ਿੰਦਗੀ ਨੂੰ ਮਾਰਨਾ, ਭਾਣੇ 'ਚ ਫਰਕ ਪੈਣਾ ਨਾ। ਹੁਕਮ ਅਕਾਲ ਪੁਰਖ ਦੇ ਭਾਣੇ 'ਚ ਫਰਕ ਆ। ਉਹਨੂੰ ਦਿੱਤੀ ਜ਼ਿੰਦਗੀ, ਤੁਸੀਂ ਉਹਨੂੰ ਮਾਰ ਰਹੇ ਹੋ ਤਾਂ ਨਹੀਂ, ਉਹਨੂੰ ਵੈਸੇ ਬਾਹਰ ਕੱਢ ਦਿਓ, ਪੱਕਾ ਪੱਕਾ ਲਾ ਕੇ ਬਾਹਰ ਕੱਢ ਦਿਓ, ਕੋਈ ਤਰੀਕੇ ਨਾਲ ਬਾਹਰ ਕੱਢ ਦਿਓ। ਜਿਉਂ ਇਹ ਰਸਤੇ ਚੱਲਣ ਵਾਸਤੇ ਮਹਾਂਪੁਰਸ਼ ਨਹੀਂ ਮਾਰਦੇ, ਗੁਰਮੁਖ ਨਹੀਂ ਮਾਰਦੇ, ਉਹ ਭਾਣੇ 'ਚ ਫਰਕ ਨਹੀਂ ਪਾਉਂਦੇ। ਦੁਨੀਆਦਾਰ ਜ਼ਰੂਰ ਕਰਦੇ ਨੇ, ਉਹਨਾਂ ਨੂੰ ਕਰਨ ਵਾਸਤੇ ਕਰਨਾ ਪੈਂਦਾ। ਕਿਸਾਨ ਨੂੰ ਆਪਣੀ ਖੇਤੀ ਬਚਾਉਣ ਵਾਸਤੇ ਕਰਨਾ ਪੈਣਾ, ਦੂਸਰਿਆਂ ਨੂੰ ਉਸ ਵਾਸਤੇ। ਅਤੇ ਜਿਉਂ ਜਿਉਂ ਕਿਸਾਨ ਦਾ ਉੱਚਾ ਅਵਸਥਾ ਆ ਜਾਏਗੀ, ਉਹਦੀ ਖੇਤੀ ਆਪੇ ਚੰਗੀ ਹੋ ਜਾਏਗੀ। ਧੰਨੇ ਜੱਟ ਦੀ ਖੇਤੀ ਜਦੋਂ ਆਪੇ ਚੰਗੀ ਹੋਣ ਲੱਗ ਪਈ। ਇਸ ਕਰਕੇ ਭਾਣੇ 'ਚ ਨਹੀਂ ਫਰਕ ਪੈਣਾ ਚਾਹੀਦਾ। ਉਹਦੀ ਕਿਸ ਦੀ ਆਯੂ ਆ ਜਿੰਨੀ ਹੈ, ਉਹਨੂੰ ਤੁਸੀਂ ਆਯੂ 'ਤੇ ਅਟੈਕ ਕਰਦੇ ਹੋ, ਉਹਦੀ ਆਯੂ ਘਟਾਉਂਦੇ ਹੋ, ਤਾਂ ਤੁਹਾਡੇ ਸਿਰ 'ਤੇ ਭਾਰ ਹੁੰਦਾ। ਨੈਚੁਰਲ ਵੇ ਨਾਲ ਮਰੇ ਤਾਂ ਅਲੱਗ ਗੱਲ ਹੈ। ਜੇ ਤੁਸੀਂ ਆਪਣੇ ਲਾਲਚ ਨਾਲ ਮਾਰਦੇ ਉਹਨੂੰ ਵੀ ਆਪਣੇ ਖਾਣ ਵਾਸਤੇ ਜਾਂ ਦੂਸਰੇ ਵਾਸਤੇ, ਉਹਦੇ ਵਾਸਤੇ, ਉਹ ਤੁਹਾਡੇ ਕੁਦਰਤ ਦੇ ਵਿੱਚ ਭਾਣੇ 'ਚ ਦਖਲ ਦੇ ਰਹੇ ਤੁਸੀਂ। ਕੁਦਰਤ ਦੇ, ਪਰਮਾਤਮਾ ਦੇ ਭਾਣੇ 'ਚ ਦਖਲ ਦੇ ਰਹੇ, ਪਰਮਾਤਮਾ ਨੂੰ ਉਹ ਮਨਜ਼ੂਰ ਨਹੀਂ ਹੈ। ਦੇਖੀਏ, ਉਹ ਜਿਹੜਾ ਮਾਰਦਾ ਆ ਉਹਦਾ ਮਹਾਂਪੁਰਸ਼ ਹੈ ਨਹੀਂ, ਮਾਰਦਾ ਤਾਂ ਆਪਣੇ ਲਾਲਚ ਲਈ ਹੈ ਵੀ ਮੇਰੇ ਨਾਲ ਲੜੇ, ਮੇਰੇ ਸਰੀਰ ਨੂੰ ਨਾ ਲੜੇ ਜਾਂ ਮੇਰੀ ਫਸਲ ਨੂੰ ਨਾ ਖਰਾਬ ਕਰੇ। ਉਹ ਤਾਂ ਖੁਦਗਰਜ਼ ਹੈ, ਸੈਲਫਿਸ਼ ਹੈ। ਉਹ ਤਾਂ ਇਹ ਉਹਨੂੰ ਮੁਕਤੀ ਦੇਣ ਵਾਸਤੇ ਤਾਂ ਨਹੀਂ ਮਾਰਦਾ। ਜਿਹੜਾ ਮਹਾਂਪੁਰਸ਼ ਹੈ ਉਹ ਕਦੇ ਨਹੀਂ ਇਹੋ ਜਿਹਾ ਕੰਮ ਕਰਦਾ। ਉਹ ਸਹਿ ਸੁਭਾਅ ਉਹਦੇ ਕਹਿੰਦੇ ਨੇ ਉਹ ਭਾਣੇ 'ਚ ਨਹੀਂ ਦਖਲ ਦਿੰਦਾ। ਇਸ ਕਰਕੇ ਕਿਉਂਕਿ ਦੁਨਿਆਵੀ ਕੰਮ ਤੁਸੀਂ ਕਰਨੇ ਨੇ, ਦੁਨਿਆਵੀ ਜੋ ਕਰਨਾ ਉਹਦੇ 'ਚ ਤੁਹਾਨੂੰ ਫਸਲਾਂ ਵਾਸਤੇ ਮਾਰਨਾ ਪੈਣਾ, ਦੂਸਰਾ ਮਾਰਨਾ ਪੈਣਾ। ਅਧਿਆਤਮਿਕ ਮਾਰਗ 'ਤੇ ਚੱਲਣ ਵਾਲੇ ਆਦਮੀ ਨੂੰ ਪਰਮਾਤਮਾ ਦੇ ਭਾਣੇ 'ਚ ਰਹਿਣਾ ਚਾਹੀਦਾ। ਪਰਮਾਤਮਾ ਨੇ ਬਣਾਏ ਨੇ ਜੀ, ਆਪਣੇ ਭਾਣੇ 'ਚ ਰਹੋ, ਜਿਹਦੇ ਵਿੱਚ ਕਹਿੰਦੇ ਨੇ। ਅਤੇ ਬਾਕੀ ਤੁਸੀਂ ਅਗਰ ਉੱਚੀ ਅਵਸਥਾ ਤੁਹਾਡੀ ਹੋ ਜਾਂਦੀ ਆ, ਉਸ ਵੇਲੇ ਤੁਸੀਂ ਕੀ ਕਹਿੰਦੇ ਨੇ ਜੰਗ ਵੀ ਯੁੱਧ ਵੀ ਕਰਦੇ ਹੋ, ਆਪਣਾ ਦੁਸ਼ਮਣ ਨਾਲ ਵੀ ਲੜਦੇ ਹੋ, ਉਸ ਵੇਲੇ ਕੋਈ ਆਪਣਾ ਜਾਨਵਰ ਵੀ ਦੂਸਰਿਆਂ ਨੂੰ ਨੁਕਸਾਨ ਕਰਦਾ, ਉਹਨੂੰ ਵੀ ਤੁਸੀਂ ਕਰ ਸਕਦੇ ਕਰਦੇ ਹੋ। ਤੁਹਾਡੀ ਉਸ ਵੇਲੇ ਅਵਸਥਾ ਪਰਉਪਕਾਰੀ ਹੋ ਜਾਂਦੀ ਹੈ। ਅੱਛਾ, ਦੂਸਰਿਆਂ ਨੂੰ ਫਿਰ ਉਸ ਅਵਸਥਾ ਜਿਹੜੀ ਆਤਮਦਰਸ਼ੀ ਅਵਸਥਾ ਹੁੰਦੀ ਹੈ ਨਾ, ਉਸ ਵੇਲੇ ਕਿਸੇ ਨੂੰ ਮਾਰਦਾ ਆ ਤਾਂ ਉਹਦੀ ਜੂਨੀ ਚੰਗੀ ਬਣਦੀ ਹੈ, ਉਹਦੀ ਜੂਨੀ ਉਹਨੂੰ ਮੁਕਤੀ ਵੀ ਮਿਲ ਜਾਂਦੀ ਹੈ। ਜਿਵੇਂ ਗੁਰੂ ਸਾਹਿਬ ਨੇ ਸਹਿ ਨੂੰ ਮਾਰਿਆ ਸੀ, ਬਾਬਾ ਹਜ਼ੂਰ ਸਾਹਿਬ ਮੂਲਾ ਸੀ, ਮੂਲਾ ਸਿਆਹ ਬਣ ਗਿਆ, ਤੇ ਉਹਦਾ ਮਾਰ ਕੇ ਮਹਾਰਾਜ ਨੇ ਸੰਸਕਾਰ ਕੀਤਾ ਉਹਦਾ। ਸਾਰੇ ਸਿੱਖਾਂ ਨੇ ਪੁੱਛਿਆ, ਮਹਾਰਾਜ ਸੰਸਕਾਰ ਕਿਉਂ ਕੀਤਾ, ਇਹਨੂੰ ਮਾਰਿਆ ਤੁਸੀਂ? ਕਹਿੰਦੇ ਪੁਰਾਣਾ ਸਿੱਖ ਸੀ, ਇਹਨੇ ਗਲਤੀਆਂ ਕੀਤੀ, ਅੱਜ ਇਹਦੀ ਮੁਕਤੀ ਹੋਈ ਹੈ। ਇਹ ਵੀ ਇੱਕ ਕਰਤੱਵ ਨੇ, ਉਹਨਾਂ ਨੂੰ ਕੀ ਸਮਝ ਸਕਦੇ? ਤੁਸੀਂ ਇਹ ਦੇਖਣਾ ਕਿ ਕੀ ਮੋਟਿਵ ਕੀ, ਤੁਸੀਂ ਕਿਸ ਅਵਸਥਾ ਦੇ ਹੋ। ਤੁਸੀਂ ਜੇ ਤੇ ਆਪਣੇ ਖੁਦ ਗਰਜ਼ੀ ਨਾਲ ਕਰ ਰਹੇ ਹੋ, ਆਪਣੇ ਉਹਦੇ ਵਾਸਤੇ ਕਰਦੇ ਹੋ, ਤਾਂ ਫਿਰ ਹਉਮੈ ਦੇ ਮਾਰ ਰਹੇ ਹੋ ਤੁਸੀਂ, ਦੂਸਰਿਆਂ ਨੂੰ ਦੂਸਰੇ ਲਈ ਆਪਣੀ ਖੁਦ ਗਰਜ਼ੀ ਨਾਲ ਮਾਰ ਰਹੇ ਹੋ, ਉਹਦਾ ਪਾਪ ਚੜ੍ਹੇਗਾ ਤੁਹਾਨੂੰ। ਜੇ ਉੱਚੀ ਅਵਸਥਾ ਉਹਦਾ ਪਰਉਪਕਾਰ ਕਰਨ ਵਾਸਤੇ ਮਾਰ ਰਹੇ ਹੋ, ਦੂਸਰਾ ਕਰਨ ਵਾਸਤੇ, ਜਦੋਂ ਮਹਾਂਪੁਰਸ਼ ਹੋ ਜਾਂਦੇ ਹੋ, ਉਹਦੇ 'ਚ ਉਹਨੂੰ ਪਾਪ ਨਹੀਂ ਹੁੰਦਾ। ਸੰਤ ਅਤਰ ਸਿੰਘ ਮਹਾਰਾਜ ਜਦੋਂ ਹਰਿਦੁਆਰ ਵੱਲ ਗਏ ਨੇ ਤਾਂ ਉੱਥੇ ਇੱਕ ਵਾਰੀ ਵਿਰਾਗ ਆ ਗਿਆ ਕਿ ਸਰੀਰ ਨੂੰ ਕੀ ਰੱਖਣਾ, ਇਹ ਜਾਨਵਰਾਂ ਨੂੰ ਖਵਾ ਕੇ ਉਹਨਾਂ ਦਾ ਭਲਾ ਕਰ ਦਈਏ। ਉਸ ਅਵਸਥਾ ਐਸੀ ਸੀ ਕਿ ਸਰੀਰ ਨੂੰ ਕੀ ਕਰਨਾ, ਇਹਦੇ ਭੋਜਨ ਖਵਾ ਦਈਏ ਤੇ ਪਰਉਪਕਾਰ ਹੋਏਗਾ। ਉਹ ਇਸ ਜਗ੍ਹਾ ਚੱਲ ਗਏ ਜਿੱਥੇ ਕਿ ਸ਼ੇਰ ਜਿਹੜੇ ਨੇ ਪਾਣੀ ਪੀਣ ਆਉਂਦੇ ਹੁੰਦੇ ਸੀ ਚਸ਼ਮੇ ਦੇ ਵਿੱਚ। ਰਾਤ ਨੂੰ ਸਮਾਧੀ ਲਾ ਲਈ ਉਹਨਾਂ ਨੇ, ਸਮਾਧੀ ਲਾ ਲਈ ਤਾਂ ਉਹ ਜੋ ਸਪਿਰਚੁਅਲ ਵਾਈਬ੍ਰੇਸ਼ਨ ਸੀ ਉਹਨਾਂ ਦੇ ਅੰਦਰੋਂ ਜੋ ਰੂਹਾਨੀ ਤਾਕਤ ਜਾ ਰਹੀ ਸੀ, ਰੂਹਾਨੀ ਤਾਕਤ ਦੀਆਂ ਕਿਰਨਾਂ ਇਰਦ ਗਿਰਦ ਪੈ ਰਹੀਆਂ ਸੀ ਤੇ ਸ਼ੇਰਾਂ ਦੇ ਅੰਦਰ ਵੀ ਚਲ ਗਈਆਂ। ਉਹ ਵੀ ਉਹਨਾਂ ਦਾ ਸੁਭਾਅ ਬਦਲ ਗਿਆ। ਉਹ ਉਹਨਾਂ ਦੇ ਪਿੰਡੇ ਨੂੰ ਚੱਟ ਕੇ ਨਾ ਚੱਲ ਜਾਂਦੇ ਸੀ, ਫਿਰ ਪ੍ਰੇਮ ਲੱਗਦਾ ਸੀ, ਚੱਟ ਕੇ ਚਲੇ ਜਾਂਦੇ ਸੀ। ਚਲੇ ਜਾਂਦੇ। ਸਵੇਰੇ ਮਹਾਰਾਜ ਉੱਠੇ, ਕਹਿੰਦੇ ਮਹਾਰਾਜ ਨੂੰ ਮਨਜ਼ੂਰ ਨਹੀਂ ਇਹ ਸਰੀਰ ਨੂੰ ਐਸਾ ਦੇਣਾ, ਫਿਰ ਉੱਠ ਕੇ ਆ ਗਏ ਉੱਥੇ। ਤੇ ਇਹ ਆਉਂਦੀ ਐਸਾ ਅਵਸਥਾ। ਵਿਰਾਗ 'ਚ ਕਹਿੰਦਾ ਕਿ ਸਰੀਰ ਨੂੰ ਕੀ ਰੱਖਣਾ, ਕਿਸੇ ਦਾ ਕਿਸੇ ਨੂੰ ਖਵਾ ਦਿਓ, ਕਿਸੇ ਨੂੰ ਭਲਾ ਕਰ ਦਿਓ। ਪਰ ਪਰਮਾਤਮਾ ਨਹੀਂ ਸੀ ਮਨਜ਼ੂਰ। ਉਹ ਪਰਮਾਤਮਾ ਸੀ ਤੂੰ ਤਾਂ ਅਜੇ ਬਹੁਤ ਹੋਰ ਕੰਮ ਕਰਨੇ ਨੇ, ਵਿਰਾਗ 'ਚੋਂ ਨਾ ਕੀਤਾ। ਇਸ ਕਰਕੇ ਇਹਦੀ ਤੇ ਇਹ ਤੁਹਾਡੀ ਅਵਸਥਾ ਦੀ ਗੱਲ ਹੈ।